ਕੀ ਕਹਿਣਾ ਚਾਹੋਗੇ, ਅੱਜ ਨੋਮੀਨੇਸ਼ਨ ਫਾਈਲ ਕਰਨ ਆਏ ਜੀ, ਕਿਹੜੀ ਪਾਰਟੀ ਵੱਲੋਂ ਜੀ ਜਾਂ ਆਜ਼ਾਦ?
ਮੈਂ ਆਜ਼ਾਦ ਕਰਨ ਆਈ ਹਾਂ। ਪਹਿਲਾਂ ਤਾਂ ਕਾਂਗਰਸ ਪਾਰਟੀ ਤੋਂ ਸੀ, ਵਾਰਡ ਅਠੱਤੀ ਤੋਂ।
ਜੀ ਜੀ ਤੇ
ਹਾਂਜੀ, ਤੇ ਹੁਣ ਆਜ਼ਾਦ।
ਅਹ ਕਿਸ ਨਾਮ ਤੇ?
ਮੇਰਾ ਨਾਮ ਤਾਂ ਮਹਿਕ ਰਾਜਪੂਤ ਹੈ, ਬਟ ਮੈਂ ਆਪਣੇ ਜਿੰਮੀ ਦੇ ਵਾਸਤੇ ਆਈ ਸੀਗੀ, ਪਰ ਜਿੰਮੀ ਨੂੰ ਜਿਹੜਾ ਵਾ ਉਹ ਕੋਈ ਵੀ ਰਿਕਮੈਂਡ ਨਹੀਂ ਕਰਦਾ ਪਿਆ ਵਾ। ਕਹਿੰਦੇ ਅਕੋਰਡਿੰਗ ਟੂ ਲਾਅ ਇਹ ਜਿਹੜੀ ਇਲੈਕਸ਼ਨ ਨਹੀਂ ਲੜ ਸਕਦੀ ਹੈਗੀ ਆ, ਤੇ ਇਸ ਕਰਕੇ ਫਿਰ ਇਹਦੀ ਜਗ੍ਹਾ ਤੇ ਮੈਂ ਹੀ ਆਜ਼ਾਦ ਜਿਹੜੀ ਉਮੀਦਵਾਰ ਕੈਂਡੀਡੇਟ ਖੜੀ।
ਜੀ। ਕੀ ਸੋਚਿਆ ਤੁਸੀਂ ਕਿ ਜਿਹੜਾ ਨਿੰਮੀ ਦੇ ਨਾਂ ਤੇ?
ਸੋਚਿਆ ਇਹੀ ਹੈ ਕਿ ਇਮਾਨਦਾਰੀ ਤੇ ਵਫਾਦਾਰੀ ਜੋ ਇੱਕ ਇਨਸਾਨ 'ਚ ਨਹੀਂ ਹੈਗੀ ਆ, ਇਹਨਾਂ 'ਚ ਹੈਗੀ ਆ।
ਜੀ।
ਠੀਕ ਹੈ ਨਾ, ਇਹੀ ਸੋਚ ਕੇ ਨਾਲ ਲੈ ਕੇ ਚੱਲੀ ਹਾਂ।
ਕਿਹੜੇ ਇਲਾਕੇ ਤੋਂ ਅਹ, ਅਹ,
South constituency thirty thirty eight number ward.
ਜੀ, ਤੇ ਕੀ ਕੀ ਕੰਮ ਤੁਸੀਂ ਸੋਚੇ ਜਿਹੜੇ ਇਲਾਕੇ 'ਚ ਹੋਣ ਵਾਲੇ ਜਿਸ ਨੂੰ ਲੈ ਕੇ ਤੁਸੀਂ?
ਇਲਾਕੇ 'ਚ ਕੰਮ ਦੇਖੋ ਜੀ, ਜਿਹੜੀ ਚੀਜ਼ ਜ਼ਰੂਰਤ ਹੈ ਲੋਕਾਂ ਦੀ ਪੂਰੀ ਹੋਣ ਵਾਲੀ, ਉਹੀ ਹੋਣੀ ਹੈ।
ਜੀ।
ਠੀਕ ਹੈ ਨਾ, ਕੰਮ ਤੇ ਉਹੀ ਹੁੰਦੇ ਆ, ਲਾਈਟ ਦੇ ਹੋ ਗਏ, ਗਲੀਆਂ ਦੇ ਹੋ ਗਏ, ਹਨਾ, ਸਟਰੀਟ ਲਾਈਟ ਦੇ ਹੋ ਗਏ, ਇਹ ਸਾਰੇ ਕੰਮ ਹੁੰਦੇ ਨੇ। ਤੇ ਹੋਰ ਜਿਹੜੇ
ਤੁਸੀਂ ਕਿੰਨੇ ਕਿੰਨੇ ਸਾਲ ਹੋ ਗਏ ਤੁਹਾਨੂੰ ਇਸ ਵਾਰਡ ਦੇ ਵਿੱਚ?
ਮੈਂ ਤੁਹਾਨੂੰ ਦੱਸ ਮੈਨੂੰ ਵੀਹ ਸਾਲ ਹੋ ਗਏ ਜੀ।
ਠੀਕ ਵੈਸੇ ਇਹਨਾਂ ਵੋਟਾਂ ਨੂੰ ਕਿਸੇ ਨਾਲ ਗੱਲ ਕੀਤੀ, ਉਹਨਾਂ ਨੇ ਕਿਹਾ
ਮੈਂ ਬਹੁਤ ਐਫਰਟ ਲਾਏ ਨੇ। ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਮੈਂ ਰਾਤੀ ਤਿੰਨ ਵਜੇ, ਤੁਹਾਨੂੰ ਪਤਾ ਕਿੰਨਾ ਸੂਨਸਾਨ ਏਰੀਆ, ਲਾਈਟ ਖਰਾਬ ਹੋ ਜਾਏ ਤੇ ਕੋਈ ਬੰਦਾ ਬਾਹਰ ਨਹੀਂ ਨਿਕਲਦਾ। ਮੈਂ ਤਿੰਨ ਵਜੇ ਲਾਈਨਮੈਨ ਨੂੰ ਬੁਲਾ ਕੇ ਖੁਦ ਪੋਲ ਦੇ ਕੋਲ ਜਾ ਕੇ, ਮੇਰੇ ਕੋਲ ਵੀ ਵੀਡੀਓਜ਼ ਹੈਗੀਆਂ ਨੇ, ਕੋਟਮਿਤ ਸਿੰਘ, ਤੇ ਮੈਂ ਖੁਦ ਜਾ ਕੇ ਕੰਮ ਕਰਵਾਉਂਦੀ ਰਹੀ ਹਾਂ।
ਕਿਹੜਾ ਏਰੀਆ ਕਿਹੜਾ ਹੈ?
ਲੜਾਈ ਝਗੜੇ ਹੋ ਜਾਣ, ਸੋ ਪਿੱਛੇ ਹੋ ਜਾਏ, ਕੁਛ ਹੋ ਜਾਏ, ਮੈਂ ਆਪ ਇਕੱਲੀ, ਫਾਇਰਿੰਗਾਂ ਹੋਣ ਭਾਵੇਂ ਕੁਛ ਹੋਵੇ, ਮੈਂ ਸਾਰਾ ਕੁਝ ਕਰਦੀ ਹਾਂ, ਕੋਈ ਨਹੀਂ ਨਿਕਲਦਾ।
ਐਮਐਲਏ ਸਾਹਿਬ ਜਿਹੜੇ ਤੁਹਾਡੇ ਇਲਾਕੇ ਦੇ ਕਾਂਗਰਸ ਦੇ,
ਬਕਾਇਦਾ ਮੇਰੇ ਘਰ ਆਏ, ਤੁਹਾਨੂੰ ਦੱਸਦੀ, ਲਾਸਟ ਇਲੈਕਸ਼ਨ 'ਚ ਵੀ ਆਏ ਨੇ ਮੇਰੇ ਘਰ, ਹੈ ਨਾ। ਉਹ ਮੈਨੂੰ ਬਾਰ-ਬਾਰ ਇੱਕੋ ਗੱਲ ਕਹਿੰਦੇ, ਕੰਮ ਕਰਕੇ ਵਿਖਾਓ। ਤੁਸੀਂ ਜਦੋਂ ਪਾਰਟੀ ਆਪਣੀ ਬਗਾਨੀ ਪਾਰਟੀ ਤੋਂ, ਤੁਸੀਂ ਕੱਟੜ ਕਾਂਗਰਸੀ ਤੇ ਹੈ ਨਹੀਂ ਹੋ, ਅਸੀਂ ਕੱਟੜ ਕਾਂਗਰਸੀ ਹਾਂ। ਸਾਡਾ ਕੋਈ ਕੱਟੜ ਕਾਂਗਰਸੀ ਐਮ ਐਲ ਏ ਹੁੰਦਾ ਤੇ ਮੈਨੂੰ ਅੱਜ ਇੱਥੇ ਖੜੇ ਨਹੀਂ ਸੀ ਹੋਣਾ ਪੈਣਾ। ਠੀਕ ਹੈ, ਇੱਕ ਕਾਂਗਰਸੀ ਕਾਂਗਰਸ ਦੇ ਦਰਦ ਨੂੰ ਜਾਣਦਾ ਵਾ, ਠੀਕ ਹੈ ਨਾ। ਬਲਾਰੀਆ ਸਾਹਿਬ ਜਦੋਂ ਆਏ ਸੀ, ਅਸੀਂ ਤਾਂ ਨਹੀਂ ਵੇਰਵਾ ਲਿਆ ਸੀਗਾ, ਅਸੀਂ ਤਾਂ ਬੜੇ ਉਦੋਂ ਵੀ ਮੇਰੀਆਂ ਜਾ ਕੇ ਸਾਰੇ ਰਿਕਾਰਡ ਚੈੱਕ ਕਰੋ, ਪਹਿਲ ਦੇ ਆਧਾਰ ਤੇ ਜਾ ਕੇ ਮੈਂ ਖੜੀ ਸੀ ਮੋਢੇ ਨਾਲ ਮੋਢਾ ਲਾ ਕੇ ਇਹਨਾਂ ਦੇ ਪ੍ਰਚਾਰ, ਇਹਨਾਂ ਦੀ ਮਿਸਿਸ ਦੇ ਨਾਲ, ਇਹਨਾਂ ਦੀ ਵਾਈਫ ਦੇ ਨਾਲ, ਪੰਜ ਪੰਜ ਹਜ਼ਾਰ ਬੰਦੇ 'ਚ ਮੈਂ ਖੜੀ ਸੀਗੀ। ਇਹਨਾਂ ਨੂੰ ਮੈਂ ਬੜੀ ਖੁਸ਼ ਸੀ ਕਿ ਇੱਕ ਬੜਾ ਧਾਕੜ ਐਮਐਲਏ ਸਾਡੀ ਵਾਰਡ 'ਚ ਨਾ ਇੱਥੇ ਕਨਸਟੀਟਿਊਂਸੀ ਆਉਂਦੇ ਪਏ ਆ, ਪਰ ਇਹਨਾਂ ਨੇ ਕਿਸੇ ਚੀਜ਼ ਦਾ ਇੱਜ਼ਤ ਮਾਣ ਰੱਖਿਆ ਨਹੀਂ ਹੈ।
ਦੱਸੋ ਹੁਣ ਕਿਹਨੂੰ ਟਿਕਟ?
ਹੁਣ ਪਰਮਿੰਦਰ ਸਿੰਘ ਕੋਈ ਹੈਗੇ ਨੇ।
ਤੁਸੀਂ ਜਾਣਦੇ ਹੋ?
ਨਹੀਂ, ਕੋਈ ਵੀ ਨਹੀਂ ਜਾਣਦਾ।
ਇਲਾਕੇ ਦੇ ਨੇ ਜਾਂ ਬਾਹਰੋਂ?
ਹੈ, ਰਹਿੰਦੇ ਉੱਥੇ ਕਿਤੇ ਨੇ ਧੋਬੀ ਘਾਟ ਵੱਲ, ਪਰ ਇਹ ਕਿਸੇ ਐਕਟੀਵਿਟੀ ਦੀ ਸਰਗਰਮੀ 'ਚ ਆਪਾਂ ਨੇ ਦੇਖਿਆ ਨਹੀਂ।
ਕੀ ਕਾਰਨ ਸਮਝਦੇ ਤੁਹਾਨੂੰ ਕਿਉਂ ਨਹੀਂ ਮਿਲੀ? ਐਡੇ ਸਟਰੋਂਗ ਕੈਂਡੀਡੇਟ ਨੂੰ ਨਹੀਂ ਮਿਲੀ ਤੇ ਅਨਨੋਨ ਬੰਦੇ ਨੂੰ ਕੀ ਕਾਰਨ?
ਕਾਰਨ ਮੈਨੂੰ ਤਾਂ ਇੱਕੋ ਨਜ਼ਰ ਆਉਂਦਾ ਕਿ ਮੈਂ ਪੈਸੇ ਨਹੀਂ ਭਰ ਸਕੀ। ਮੇਰੇ ਵਾਸਤੇ ਤਾਂ ਸਿਰਫ ਇੱਕੋ ਕਾਰਨ ਆਹੀ ਆ, ਹੋਰ ਇਸ ਤੋਂ ਇਲਾਵਾ ਕੋਈ।
ਹਾਂ, ਜਿਸ ਤਰ੍ਹਾਂ ਆਮ ਆਦ- ਆਮ ਆਦਮੀ ਪਾਰਟੀ ਨੇ ਦੋਸ਼ ਲਗਾਏ ਨੇ, ਜਿਹੜੇ ਕੱਲ ਜਿਹੜਾ ਵਿਰੋਧ ਹੋਇਆ, ਜੋ ਉਹਨਾਂ ਨੇ ਪੈਸੇ ਲੈ ਕੇ ਟਿਕਟਾਂ ਵੰਡੀਆਂ, ਤੁਸੀਂ ਮਤਲਬ ਇਹੋ ਜਿਹੇ
ਮਤਲਬ ਹਾਂਜੀ, ਇਹੀ ਹੋਇਆ ਜਦੋਂ ਦੇਖੋ ਨਾ, ਇੱਕ ਸਾਡੇ ਸਾਹਮਣੇ ਐਕਟਿਵ ਬੰਦਾ ਖੜਾ ਵਾ, ਉਹਨੂੰ ਨਹੀਂ ਟਿਕਟ ਮਿਲੀ ਤੇ ਜਿਹੜਾ ਬੰਦਾ ਕਿਸੇ ਲਾਈਨ 'ਚ ਹੈ ਹੀ ਨਹੀਂ ਉਹਨੂੰ ਮਿਲ ਗਈ, ਤਾਂ ਆਬਵੀਅਸਲੀ ਕਾਮਨ ਸੈਂਸ ਹੈ, ਹਰ ਕੋਈ ਇਹ ਸੋਚੇਗਾ।
ਤੁਹਾਡੇ ਡੌਗ ਨੂੰ ਜਿਹੜਾ ਹੈਗਾ ਨੋਮੀਨੇਟ ਕਰ ਸਕਦੇ ਆ ਬਾਈ ਰੂਲ?
ਬਾਈ ਰੂਲ ਤੇ ਕਹਿੰਦੇ ਪਏ, ਹੁਣ ਮੈਂ ਜਾ ਕੇ ਮੈਨੂੰ ਪਤਾ ਲੱਗਦਾ ਕੀ ਕਰਦੇ ਨੇ।
ਤੇ ਜੇ ਨਹੀਂ ਹੁੰਦਾ ਫਿਰ?
ਫਿਰ ਮੈਂ ਤੇ ਹੈਗੀ ਆ, ਆਪਸ਼ਨ ਤੇ ਮੇਰੇ ਕੋਲ ਹੀ ਆ। ਆਪਸ਼ਨ ਤੇ ਪਹਿਲਾਂ ਵੀ ਖੈਰ ਸੀਗੀ ਕਿ ਮੈਂ ਲੜਾਂਗੀ ਫਿਰ ਆਜ਼ਾਦ।
ਇੰਡੀਪੈਂਡੈਂਟ ਲੜੋ?
ਹਾਂਜੀ।
ਇਹ ਤੁਸੀਂ ਮਤਲਬ ਕਿ ਕਿਉਂ ਲੈ ਕੇ ਆਏ ਡੌਗ ਹੀ ਕਿਉਂ?
ਡੌਗ ਮੈਂ ਲੈ ਕੇ ਆਈ ਸੀ ਕਿ ਸ਼ਾਇਦ ਕੋਈ ਨਾ ਕੋਈ ਇਹੋ ਜਿਹਾ ਸਰਕਮਸਟੈਂਸ ਬਣ ਜੇ ਕਿ ਇੱਕ ਲੋਕਾਂ ਦੇ ਦਿਲ 'ਚ ਹੀ ਆ ਜੇ ਕਿ ਹਾਂ, ਇੱਕ ਵਫਾਦਾਰੀ ਜਿਹੜੀ ਆ ਕੀ ਹੁੰਦੀ ਹੈਗੀ ਆ।
ਹੂੰ।
ਉਹ ਲੀਡਰਾਂ ਦੇ ਕਿਸੇ ਨੇ, ਮੈਂ ਖੜੀ, ਹੋਰ ਵੀ ਬੜੀਆਂ ਪਾਰਟੀਆਂ ਦੇ ਖੜੇ ਹੋਣਗੇ ਜਿਨ੍ਹਾਂ ਦਾ ਧੱਕਾ ਹੋਇਆ ਹੈ। ਮੈਂ ਇਕੱਲੀ ਨਹੀਂ ਆ, ਬੜਿਆਂ ਦੇ ਨਾਲ ਹੋਇਆ ਵਾ। ਕਿਹਾ ਕੁਛ ਤੇ ਕੀਤਾ ਕੁਛ, ਨਿਕਲਿਆ ਬਾਅਦ ਚ ਕੁਛ ਆ। ਠੀਕ ਹੈ ਨਾ? ਤੇ ਇਹ ਹੁਣ ਏਜੰਡਾ ਬਣ ਗਿਆ ਹਰ ਪਾਰਟੀ ਦਾ ਕਿ ਕੋਈ ਨਹੀਂ, ਲਾਈਨ ਚ ਲਾ ਲਓ, ਔਨ the time ਵੇਖਾਂਗੇ ਕੀ ਹੁੰਦਾ ਤੇ ਕੀ ਨਹੀਂ ਹੁੰਦਾ।